ਪ੍ਰਧਾਨ ਪੰਜਾਬ ਰੋਡਵੇਜ਼ ਵਰਕਰ ਯੂਨੀਅਨ ਇੰਟਕ। ਅੱਜ ਅਸੀਂ ਤੁਹਾਡੀ ਕਚਹਿਰੀ 'ਚ ਹਾਜ਼ਰ ਹੋਏ ਹਾਂ ਪੰਜਾਬ ਰੋਡਵੇਜ਼ ਦੀ ਢਹਿੰਦੀ ਕਲਾ ਨੂੰ ਚੜ੍ਹਦੀ ਕਲਾ 'ਚ ਲਿਜਾਉਣ ਵਾਸਤੇ। ਇਹ ਸਾਡੇ ਜਿਹੜੇ ਸੁਝਾਅ ਹੈ, ਉਹ ਸਰਕਾਰ ਸੁਣੇ। ਪੰਜਾਬ ਰੋਡਵੇਜ਼ ਦਾ ਸਰਕਾਰ ਜਿਹੜੀ ਹੈਗੀ ਹੈ, ਉਹ ਬੇੜਾ ਗਰਕ ਕਰਨ ਜਾ ਰਹੀ ਹੈ। ਸਰਕਾਰ ਨੂੰ ਅਸੀਂ ਆਪਣੇ ਸੁਝਾਅ ਦੇਵਾਂਗੇ ਕਿ ਰੋਡਵੇਜ਼ ਜਿਹੜੀ ਹੈ, ਉਹ ਕਦੇ ਘਾਟੇ 'ਚ ਨਹੀਂ ਜਾਂਦੀ। ਇਹ ਸਰਕਾਰ ਦਾ ਖਜ਼ਾਨਾ ਭਰ ਸਕਦੀ ਹੈ, ਜੇ ਸਰਕਾਰ ਇਹਨੂੰ ਸਹੀ ਤਰੀਕੇ ਨਾਲ ਚਲਾਵੇ।
ਕਾਰਨ ਕੀ ਹੈ?
ਕਾਰਨ ਹੈਗਾ ਜੀ ਵੀ ਮਤਲਬ ਇਹ ਸਾਡੀ ਤਾਂ ਕੋਈ ਗੱਲ ਸੁਣਦੇ ਨਹੀਂ। ਹਾਲਾਂਕਿ ਯੂਨੀਅਨ ਜਿਹੜੀ ਹੈ, ਉਹ ਸਰਕਾਰ ਔਰ ਮੁਲਾਜ਼ਮਾਂ ਦੇ ਵਿੱਚ ਕੜੀ ਦਾ ਕੰਮ ਕਰਦੀ ਹੈ। ਸਾਨੂੰ ਇਹਨਾਂ ਨੂੰ ਸੁਣਨਾ ਚਾਹੀਦਾ। ਪੰਜਾਬ ਰੋਡਵੇਜ਼ ਦੇ ਵਿੱਚ ਮੁਲਾਜ਼ਮਾਂ ਦੀਆਂ ਪ੍ਰਮੋਸ਼ਨਾਂ ਦਾ ਬੁਰਾ ਹਾਲ ਹੈ। ਬੜੀਆਂ ਬੜੀਆਂ ਜਿਹੜੀਆਂ ਪੋਸਟਾਂ ਖਾਲੀ ਪਈਆਂ, ਬੰਦੇ ਐਲੀਜੀਬਲ ਨੇ, ਸਰਕਾਰ ਕੋਈ ਪ੍ਰਮੋਸ਼ਨ ਨਹੀਂ ਕਰ ਰਹੀ। ਕਰਪਸ਼ਨ ਜਿਹੜੀ ਹੈਗੀ ਹੈ, ਉਹ ਚੜ੍ਹਦੀ ਕਲਾ ਚੱਲ ਰਹੀ ਹੈ ਰੋਡਵੇਜ਼ ਦੇ ਵਿੱਚ। ਹਾਲਾਂਕਿ ਮੁੱਖ ਮੰਤਰੀ ਜੀ ਕਰਪਸ਼ਨ ਜਿਹੜੀ ਕਹਿੰਦੇ ਆ ਜ਼ੀਰੋ ਟੋਲਰੈਂਸ ਤੇ ਹੈ, ਪਰ ਰੋਡਵੇਜ਼ ਦੇ ਵਿੱਚ ਇਹ ਖਤਮ ਨਹੀਂ ਹੋਈ। ਪੱਕੀ ਭਰਤੀ ਜਿਹੜੀ ਕੋਈ ਨਹੀਂ ਹੋ ਰਹੀ। ਬੱਸਾਂ ਜਿਹੜੀਆਂ ਹੈਗੀਆਂ ਸਾਡੇ ਕੋਲ, ਉਹ ਬੱਸਾਂ ਦੇ ਹਿਸਾਬ ਦੇ ਨਾਲ ਵੀ ਸਾਡੇ ਕੋਲ ਸਟਾਫ ਹੈ ਨਹੀਂ। ਜਿਹੜੀਆਂ ਬੱਸਾਂ ਸਾਡੀਆਂ ਖੜ੍ਹੀਆਂ, ਤਕਰੀਬਨ 1.5 ਲੱਖ ਕਿਲੋਮੀਟਰ ਅਸੀਂ ਰੋਜ਼ ਮਿਸ ਕਰ ਰਹੇ ਹਾਂ। ਸਾਡੇ ਜਿਹੜੇ ਡਾਇਰੈਕਟਰ ਸਾਹਿਬ ਲਾਏ ਹੋਏ ਆ, ਉਹਨਾਂ ਦਾ ਸਾਡੇ ਨਾਲ ਬੋਲਚਾਲ ਦਾ ਰਵੱਈਆ ਜਿਹੜਾ ਉਹ ਬਹੁਤ ਭੈੜਾ ਹੈ। ਉਹ ਗੱਲ ਸੁਣ ਕੇ ਵੀ ਰਾਜੀ ਨਹੀਂ। ਪਹਿਲਾਂ ਉਹਨੇ ਸਾਨੂੰ 14 ਤਰੀਕ ਦੀ ਮੀਟਿੰਗ ਦਿੱਤੀ, ਉਹ ਬਿਨਾਂ ਕਿਸੇ ਕਾਰਨ ਤੋਂ ਉਹ ਜਿਹੜੀ 28 ਤਰੀਕ ਦੀ ਕਰਤੀ, ਔਰ 28 ਤਰੀਕ ਨੂੰ ਵੀ ਉਹਨਾਂ ਨੇ ਸਾਡੇ ਨਾਲ ਕੋਈ ਮੀਟਿੰਗ ਨਹੀਂ ਕੀਤੀ, ਸਾਡੇ ਨਾਲ ਮਿਸਬਿਹੇਵ ਕੀਤਾ।